ਤੁਸੀਂ ਲੱਖਾਂ ਰੁਪਏ ਮਹੀਨਾ ਕਮਾ ਸਕਦੇ ਹੋਗੇ। ਮੈਂ ਕੋਈ ਪਾਲਿਸੀ ਨਹੀਂ ਵੇਚ ਰਿਹਾ, ਮੈਂ ਕੋਈ ਏਜੰਟ ਨਹੀਂ, ਤੁਸੀਂ ਮੈਥੋਂ ਕੁਝ ਖਰੀਦਣਾ ਨਹੀਂ, ਤੁਹਾਡਾ ਮੇਰੇ ਨਾਲ ਕੋਈ ਤਾਲੁਕਾਤ ਨਹੀਂ। ਮੈਂ ਤੁਹਾਨੂੰ ਟੈਕਨੀਕ ਦੱਸੂੰਗਾ ਕਿ ਤੁਸੀਂ ਕਿਵੇਂ ਆਪਣੀ ਜ਼ਿੰਦਗੀ ਨਾਲ ਕੰਮ, ਜਿਹੜਾ ਵੀ ਤੁਸੀਂ ਕੰਮ ਕਰ ਰਹੇ ਹੋ, ਉਹ ਕੰਮ ਕਰਦੇ ਕਰਦੇ ਉਸੇ ਕੰਮ ਦੇ ਵਿੱਚੋਂ ਕਿਵੇਂ ਲੱਖਾਂ ਰੁਪਏ ਮਹੀਨੇ ਦੀ ਆਮਦਨ ਨੂੰ ਕਨਵਰਟ ਕਰ ਸਕਦੇ ਹੋਗੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਆਪ ਸਾਰੇ ਜਾਣੇ ਠੀਕ ਹੋਵੋਗੇ। ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਤੁਸੀਂ ਕਿਵੇਂ ਲੱਖਾਂ ਰੁਪਏ, ਇਕੱਲੇ ਲੱਖਾਂ ਰੁਪਏ ਨਹੀਂ, ਤੁਸੀਂ ਆਪਣੀ ਮੈਂਟਲ ਹੈਲਥ ਨੂੰ ਠੀਕ ਕਰ ਸਕਦੇ ਹੋ। ਅਗਰ ਤੁਹਾਡੇ ਕਿਸੇ ਜਾਣਕਾਰ ਨੂੰ ਜਾਂ ਤੁਹਾਨੂੰ ਕੈਂਸਰ ਵਰਗੀ ਬਿਮਾਰੀ ਵੀ ਆ, ਕੋਈ ਵੀ ਬਿਮਾਰੀ ਆ, ਤੁਹਾਡੀ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਦੁੱਖ ਨੇ ਸਾਰੇ ਗਾਇਬ ਹੋ ਜਾਣਗੇ। ਇੱਕ ਪਲੇਟਫਾਰਮ ਤੇ ਚੱਲਦੀ ਟ੍ਰੇਨ ਦੇ ਵਾਂਗੂ ਸਿੱਧੀ ਚੱਲੇਗੀ। ਤੁਹਾਡੀ ਜ਼ਿੰਦਗੀ 'ਚ ਜਿੰਨੀਆਂ ਵੀ ਨੈਗੇਟਿਵ ਚੀਜ਼ਾਂ ਨੇ ਸਾਰੀਆਂ ਦੂਰ ਹੋ ਜਾਣਗੀਆਂ। ਤੁਹਾਡੀ ਜ਼ਿੰਦਗੀ ਦੇ ਵਿੱਚ ਜਿੰਨੇ ਦੁੱਖ ਨੇ ਸਾਰੇ ਖਤਮ ਹੋ ਜਾਣਗੇ। ਮੈਂ ਕੋਈ ਧਾਰਮਿਕ ਪ੍ਰਚਾਰ ਵੀ ਨਹੀਂ ਕਰ ਰਿਹਾ, ਮੈਂ ਤੁਹਾਨੂੰ ਪਹਿਲਾਂ ਦੱਸ ਦੇਵਾਂ। ਕਈ ਵਾਰ ਬੰਦਾ ਹੀ ਸੋਚ ਕੇ ਵੀਡੀਓ ਸਕਿਪ ਕਰ ਦਿੰਦਾ ਹੈ ਕਿ ਯਾਰ ਇਹ ਤਾਂ ਕੋਈ ਧਾਰਮਿਕ ਪ੍ਰਚਾਰ ਕਰ ਰਿਹਾ। ਮੈਂ ਸਿਰਫ ਲੌਜਿਕ ਤੇ ਗੱਲ ਕਰੂੰਗਾ, ਫੈਕਟ ਤੇ ਗੱਲ ਕਰੂੰਗਾ। ਤੁਹਾਨੂੰ ਮੇਰੀ ਗੱਲ ਦੇ ਉੱਤੇ ਇੱਕ ਸੌ ਦਸ ਪਰਸੈਂਟ ਯਕੀਨ ਹੋ ਜਾਵੇਗਾ। ਅੱਜ ਤੋਂ ਕੁਝ ਮਹੀਨੇ ਪਹਿਲਾਂ ਮੈਂ ਇਸ ਟੌਪਿਕ ਤੇ ਵੀਡੀਓ ਪਾਈ ਸੀ ਤੇ ਬਹੁਤ ਸਾਰੇ ਲੋਕਾਂ ਦੇ ਨੀਚੇ ਕਮੈਂਟ ਸੀ ਕਿ ਉੱਡਤਾ ਪੰਜਾਬ ਨਸ਼ੇ ਕਰਕੇ ਬੈਠਾਗਾ, ਬਈ ਕਿਹੜਾ ਨਸ਼ਾ ਲੈਣਾਗਾ ਸਾਨੂੰ ਵੀ ਦੱਸ ਦੇ, ਇਹ ਝੂਠ ਬੋਲ ਰਿਹਾ, ਇਹ ਫੇਕ ਹੈ। ਇਹ ਸਾਰੀਆਂ ਗੱਲਾਂ ਦੇ ਵਿੱਚੋਂ ਮੈਂ ਨੈਗੇਟਿਵ ਕਮੈਂਟ ਨੂੰ ਦੂਰ ਕਰ ਦਿੰਦਾ। ਪੋਜ਼ਿਟਿਵ ਕਮੈਂਟ ਵੀ ਬਹੁਤ ਸਾਰੇ ਆਏ ਸੀ, ਵੈਰੀ ਗੁੱਡ ਦੇ, ਸਾਨੂੰ ਪਤਾ ਇਸ ਟੈਕਨੀਕ ਬਾਰੇ, ਅਸੀਂ ਇਸ ਟੈਕਨੀਕ ਨੂੰ ਬਹੁਤ ਟਾਈਮ ਤੋਂ ਫੋਲੋ ਕਰ ਰਹੇ ਹਾਂ ਤੇ ਇਸ ਟੈਕਨੀਕ ਦੇ ਨਾਲ ਅਸੀਂ ਬਹੁਤ ਅਮੀਰ ਹੋਏ ਹਾਂ। ਤਾਂ ਇਹੋ ਜਿਹੇ ਕਮੈਂਟ ਵੀ ਉਸ ਦੇ ਥੱਲੇ ਬਹੁਤ ਜ਼ਿਆਦਾ ਸੀ। ਜਦੋਂ ਮੈਂ ਟੈਕਨੀਕ ਵਾਲੇ ਕਮੈਂਟ ਸੁਣੇ ਤਾਂ ਮੈਨੂੰ ਖੁਸ਼ੀ ਹੋਈ ਕਿ ਬਹੁਤ ਸਾਰੇ ਲੋਕ ਇਸ ਬਾਰੇ ਜਾਣਦੇ ਨੇ। ਮੇਰੇ ਇਸ ਵੀਡੀਓ ਨੂੰ ਬਣਾਉਣ ਦਾ ਮੋਟਿਵ ਕੀ ਹੈਗਾ ਕਿ ਜੇ ਕਿਸੇ ਚੀਜ਼ ਨੂੰ ਫੋਲੋ ਕਰਕੇ ਮੈਨੂੰ ਫਾਇਦਾ ਮਿਲ ਰਿਹਾ ਤਾਂ ਉਹ ਫ੍ਰੀ ਦੀ ਆ, ਆਪਣੇ ਸਭ ਦੇ ਕੋਲ ਆ ਗਈ, ਤਾਂ ਮੈਂ ਚਾਹਣਾਗਾ ਕਿ ਹਰ ਇੱਕ ਬੰਦਾ ਉਹਨੂੰ ਫੋਲੋ ਕਰਕੇ ਅਮੀਰ ਹੋਵੇ, ਉਹਦੀ ਜ਼ਿੰਦਗੀ ਚੋਂ ਜਿੰਨੇ ਦੁੱਖ ਨੇ ਸਾਰੇ ਗਾਇਬ ਹੋ ਜਾਣ। ਇਹ ਟੈਕਨੀਕ ਹੈ ਕਿ ਇਸ ਟੈਕਨੀਕ ਬਾਰੇ ਮੈਂ ਵੀਡੀਓ ਦੇ ਵਿੱਚ ਦੱਸੂੰਗਾ। ਪਹਿਲਾਂ ਮੈਂ ਦੱਸ ਦੇਵਾਂ ਕਿ ਇਸ ਟੈਕਨੀਕ ਦੇ ਨਾਲ ਕਿਹੜੇ ਕਿਹੜੇ ਬੰਦੇ ਅਮੀਰ ਹੋਏ ਨੇਗੇ। ਐਲੋਨ ਮਸਕ, ਜੈਫ ਬੇਜ਼ੋਸ, ਜਿੰਨੇ ਵੀ ਬਿਲੀਅਨਰ ਮਿਲੀਅਨਰ ਨੇਗੇ, ਉਹ ਸਾਰਿਆਂ ਦੀ ਇੰਟਰਵਿਊ ਨੂੰ ਤੁਸੀਂ ਵਿੱਚੋਂ ਕੋਈ ਨਾ ਕੋਈ ਚੀਜ਼ ਲੱਭੋਗੇ ਤਾਂ ਉਹਦੇ ਵਿੱਚ ਇਸ ਟੈਕਨੀਕ ਬਾਰੇ ਗੱਲ ਹੁੰਦੀ ਹੈਗੀ ਕਿ ਅਸੀਂ ਇਸ ਟੈਕਨੀਕ ਦੇ ਨਾਲ ਅਮੀਰ ਹੋਏ ਹਾਂ, ਜਿਹੜੀ ਟੈਕਨੀਕ ਦਾ ਨਾਮ ਆ Law of attraction. ਬਹੁਤ ਸਾਰੇ ਲੋਕ ਇਹਨੂੰ ਮੈਨੀਫੈਸਟੇਸ਼ਨ ਵੀ ਕਹਿੰਦੇ ਨੇਗੇ। ਤੁਹਾਡੇ ਦਿਮਾਗ ਦੇ ਵਿੱਚ ਤੁਹਾਡੇ ਸਾਰਾ ਕੁਝ ਅੰਦਰ ਹੀ ਹੈਗਾ। ਬਾਣੀ ਦੇ ਵਿੱਚ ਵੀ ਲਿਖਿਆ ਗਿਆ ਕਿ ਤੁਹਾਡੇ ਸਾਰਾ ਰੱਬ ਅੰਦਰ ਹੀ ਆ, ਬਾਹਰ ਨਹੀਂ ਹੈਗਾ, ਤੁਹਾਡੇ ਅੰਦਰ ਹੀ ਹੈ ਰੱਬ। ਹਰ ਇੱਕ ਧਰਮ ਦੀ ਕਿਤਾਬ ਚੱਕੋਗੇ ਤਾਂ ਉਹਦੇ ਵਿੱਚ ਇਹ ਲਫ਼ਜ਼ ਜ਼ਰੂਰ ਮਿਲੂਗਾ ਕਿ ਤੁਹਾਡੇ ਅੰਦਰ ਹੀ ਆ ਸਭ ਕੁਝ। ਅੰਦਰ ਹੀ ਆ ਸਭ ਕੁਝ ਦਾ ਅਸਲੀ ਮਤਲਬ ਕੀ ਆ, ਉਸ ਦੇ ਬਾਰੇ ਹੀ ਅੱਜ ਆਪਾਂ ਗੱਲ ਕਰਾਂਗੇ। ਤਾਂ ਕਿਸੇ ਮਹਾਨ ਫਿਲਾਸਫਰ ਨੇ ਲਿਖਿਆ ਸੀਗਾ ਕਿ ਦੁਨੀਆ ਦੀ ਸਭ ਤੋਂ ਵੱਡੀ ਅਚੀਵਮੈਂਟ, ਦੁਨੀਆ ਦੀ ਸਭ ਤੋਂ ਵੱਡੀ ਖੋਜ ਸਾਇੰਸ ਨਹੀਂ ਸੀ, ਦੁਨੀਆ ਦੀ ਸਭ ਤੋਂ ਵੱਡੀ ਖੋਜ ਸੀ ਬੰਦੇ ਦੇ ਦਿਮਾਗ ਜਾਂ ਫਿਰ ਸਬਕੌਂਸ਼ੀਅਸ ਮਾਈਂਡ। ਆਪਣੇ ਦੋ ਟਾਈਪ ਦੇ ਦਿਮਾਗ ਹੁੰਦੇ ਨੇ, ਇੱਕ ਸਬਕੌਂਸ਼ੀਅਸ ਤੇ ਇੱਕ ਕੌਂਸ਼ੀਅਸ। ਜਿਹੜਾ ਕੌਂਸ਼ੀਅਸ ਆ, ਜਿਹਨੂੰ ਚੇਤਨ ਮਨ ਕਹਿੰਦੇ ਨੇਗੇ, ਉਹ ਆਪਣਾ ਜੋ ਆਪਾਂ ਜ਼ਿੰਦਗੀ ਦੇ ਵਿੱਚ ਕਰਦੇ ਆਂਗੇ ਉਹ ਸਾਰਾ ਕੁਝ ਸਾਂਭਦਾਗਾ। ਉਹ ਆਪਾਂ ਬੋਲਦੇ ਚੱਲਦੇ ਆ ਸਾਰਾ ਸਬਕੌਂਸ਼ੀਅਸ ਮਾਈਂਡ ਆ ਜਿਹੜਾ ਆਪਣੇ ਅੰਦਰਲੇ ਆਰਗਨ ਨੇ, ਇਹ ਕਦੇ ਵੀ ਨਹੀਂ ਸੌਂਦਾ ਹੈਗਾ। ਕੌਂਸ਼ੀਅਸ ਮਾਈਂਡ ਜਦੋਂ ਆਪਾਂ ਸੌਂ ਜਾਂਦੇ ਆ, ਆਪਾਂ ਸੌਂ ਜਾਂਦੇ ਤਾਂ ਆਪਣੇ ਨਾਲ ਸੌਂ ਜਾਂਦਾ। ਜਿਹੜਾ ਸਬਕੌਂਸ਼ੀਅਸ ਮਾਈਂਡ ਆ, ਅਵਚੇਤਨ ਮਨ ਆ, ਉਹ ਸਾਰਾ ਦਿਨ ਸਾਰੀ ਰਾਤ ਜਾਗਦਾ ਰਹਿੰਦਾ। ਈਵਨ ਆਪਾਂ ਸੁੱਤੇ ਵੀ ਪਏ ਆ, ਉਹ ਤਾਂ ਵੀ ਕੰਮ ਕਰਦਾ ਰਹਿੰਦਾਗਾ। ਇਹ ਟੈਕਨੀਕ ਅਸਲ ਦੇ ਵਿੱਚ ਕੀ ਹੈਗਾ?
ਮੇਰੇ ਬਹੁਤ ਸਾਰੇ ਦੋਸਤ ਨੇ ਜਿਨ੍ਹਾਂ ਨੂੰ ਮੈਂ ਇਸ ਦੇ ਬਾਰੇ ਦੱਸਿਆ ਸੀਗਾ ਤੇ ਛੇ ਮਹੀਨੇ ਬਾਅਦ ਉਹਨਾਂ ਤੋਂ ਜਦੋਂ ਮੈਂ ਆਪਣਾ ਫੀਡਬੈਕ ਲੈਤਾ ਤਾਂ ਉਹਨਾਂ ਦਾ ਪੋਜ਼ਿਟਿਵ ਰਿਜ਼ਲਟ ਮਿਲਿਆ ਸੀ ਉਹਨਾਂ ਨੂੰ। ਉਹਨਾਂ ਦਾ ਫੀਡਬੈਕ ਇਹ ਸੀ ਕਿ ਤੂੰ ਤਾਂ ਯਾਰ ਸਾਡੀ ਜ਼ਿੰਦਗੀ ਬਦਲਤੀ। ਕਰਦੇ ਟੈਕਨੀਕ ਬਾਰੇ ਕਿ ਤੁਸੀਂ ਕਰਨਾ ਕੀ ਹੈਗਾ। ਇਹਦੇ ਵਿੱਚ ਬਹੁਤ ਸਾਰੇ ਟੈਕਨੀਕਸ ਨੇ ਜਿਹੜੀਆਂ ਸਾਰੀਆਂ ਹੀ ਕੰਮ ਕਰਦੇ ਨੇ। ਮੇਰੇ ਹਿਸਾਬ ਦੇ ਨਾਲ ਮੈਂ ਸਾਰੇ ਟੈਕਨੀਕਸ ਦੇ ਉੱਤੇ ਕੰਮ ਕੀਤਾ ਤੇ ਮੈਨੂੰ ਪੋਜ਼ਿਟਿਵ ਰਿਜ਼ਲਟ ਹੀ ਮਿਲੇ। ਸਭ ਤੋਂ ਪਹਿਲੀ ਟੈਕਨੀਕ, ਸਵੇਰ ਉੱਠ ਕੁਛ ਕੁਛ ਵੀ ਇੱਕ ਚੀਜ਼ ਏਮ ਲਾ ਲਓ। ਤੁਸੀਂ ਏਮ ਲਾ ਲਓ ਕਿ ਅਗਲੇ ਛੇ ਮਹੀਨੇ ਬਾਅਦ ਤੁਸੀਂ ਰੁਪਈਏ ਕਮਾਉਣੇ। ਤੁਸੀਂ ਇਹ ਨਹੀਂ ਸੋਚਣਾ ਕਿ ਮੈਂ ਬਹੁਤ ਰੁਪਈਆ ਕਮਾਉਣਾ, ਤੁਸੀਂ ਇਹ ਸੋਚਣਾਗਾ, ਫੋਰ ਐਗਜ਼ਾਮਪਲ ਤੁਸੀਂ ਸੋਚ ਲੈਣਾ ਕਿ ਮੈਂ ਦਸ ਲੱਖ ਪੈਂਤੀ ਹਜ਼ਾਰ ਛੇ ਸੌ ਤੀਹ ਰੁਪਈਏ ਕਮਾਉਣੇ ਹੈਗੇ ਆਉਣ ਵਾਲੇ ਛੇ ਮਹੀਨੇ ਦੇ ਵਿੱਚ। ਐਗਜ਼ੈਕਟ ਛੇ ਮਹੀਨੇ ਦੇ ਵਿੱਚ ਐਗਜ਼ੈਕਟ ਅਮਾਉਂਟ ਨੂੰ ਸੋਚ ਲੈਣਾਗਾ। ਸਵੇਰੇ ਉੱਠਣਾ, ਸਵੇਰੇ ਉੱਠਦੇ ਹੀ, ਉੱਠਣ ਸਾਰ, ਜਦੋਂ ਆਪਾਂ ਸਵੇਰੇ ਬਿਸਤਰੇ 'ਚ ਉੱਠਦੇ ਆਂਗੇ, ਉੱਠਣ ਸਾਰ ਕਹਿਣਾ ਗਾ ਕਿ ਮੈਂ ਅਗਲੇ ਛੇ ਮਹੀਨੇ ਦੇ ਵਿੱਚ ਛੇ ਲੱਖ ਪੈਂਤੀ ਹਜ਼ਾਰ ਛੇ ਸੌ ਤੀਹ ਰੁਪਏ ਕਮਾ ਲੂੰਗਾ, ਜਾਂ ਫਿਰ ਇੱਕ ਡੇਟ ਲਿਖ ਲਿਓ, ਜਿਵੇਂ ਇਕੱਤੀ ਦਸੰਬਰ, ਵੀ ਮੈਂ ਇਕੱਤੀ ਦਸੰਬਰ ਤੱਕ ਦਸ ਲੱਖ ਪੈਂਤੀ ਹਜ਼ਾਰ ਛੇ ਸੌ ਤੀਹ ਰੁਪਏ ਕਮਾਉਣੇ ਹੀ ਕਮਾਉਣੇ ਹੈਗੇ। ਤੁਸੀਂ ਕਮਾ ਲਓਗੇ। ਪੈਣ ਲੱਗੇ ਡੇਲੀ ਇਹ ਸੋਚਣਾ। ਪੈਣ ਲੱਗੇ ਜਦੋਂ ਆਪਾਂ ਜਮਾਂ ਪੈ ਗਏ, ਆਪਾਂ ਵੀ ਬਸ ਹੁਣ ਸੌਣਾਗਾ, ਸੌਂਦੇ ਹੋਏ ਵੀ ਨੀਂਦ ਆ ਰਹੀ ਹੈਗੀ, ਆਪਾਂ ਵਿਜ਼ੂਅਲਾਈਜ਼ ਕਰਨਾਗਾ, ਸੋਚਣਾਗਾ ਵੀ ਤੁਸੀਂ ਕਿਸ ਤੋਂ, ਅਗਰ ਤੁਹਾਡਾ ਕੋਈ ਬਿਜ਼ਨਸ ਹੈਗਾ ਉਹਦੇ ਵਿੱਚੋਂ ਕਮਾ ਰਹੇ ਹੋ, ਕੋਈ ਵੀ ਇੱਕ ਚੀਜ਼ ਨੂੰ ਸੋਚ ਲਓ ਵੀ ਮੈਂ ਇਹਦੇ ਵਿੱਚੋਂ ਰੁਪਏ ਕਮਾਉਣੇ ਹੈਗੇ। ਬਿਜ਼ਨਸ ਸੋਚ ਲਓ, ਤੁਹਾਡੀ ਜਾਓ, ਕੁਝ ਵੀ ਸੋਚ ਲਓ ਵੀ ਮੈਂ ਇਹਦੇ ਵਿੱਚੋਂ ਇੰਨੇ ਰੁਪਏ ਕਮਾਉਣੇ ਹੈਗੇ। ਪੈਂਦੇ ਹੋਏ, ਸੌਂਦੇ ਹੋਏ ਵਿਜ਼ੂਅਲਾਈਜ਼ ਕਰਨਾ, ਆਪਣਾ ਫੋਨ ਚ ਸੋਚਣਾ ਕਿ ਮੈਂ ਫੋਨ ਚੱਕ ਰਿਹਾ ਹੈਗਾ, ਸਵਾਈਪ ਅਪ ਕਰਕੇ ਖੋਲ ਰਿਹਾ ਹੈਗਾ, ਇਹਦੇ ਵਿੱਚ ਆਪਣਾ ਗੂਗਲ ਪੇ ਓਪਨ ਕਰ ਰਿਹਾ ਹੈਗਾ, ਗੂਗਲ ਪੇ ਓਪਨ ਕਰਕੇ ਨੀਚੇ ਚੈੱਕ ਬੈਲੈਂਸ ਤੇ ਕਲਿੱਕ ਕਰ ਰਿਹਾ ਹੈਗਾ, ਫਿਰ ਆਪਣਾ ਬੈਂਕ ਅਕਾਊਂਟ ਸਿਲੈਕਟ ਕਰਕੇ ਉਹ ਤੇ ਯੂਪੀਆਈ ਪਿੰਨ ਭਰ ਰਿਹਾ ਹੈਗਾ ਤੇ ਦੇਖ ਰਿਹਾ ਹੈਗਾ ਕਿ ਮੇਰਾ ਜਿਹੜਾ ਬੈਂਕ ਬੈਲੈਂਸ ਉਹਦੇ ਵਿੱਚੋਂ ਦਸ ਲੱਖ ਪੈਂਤੀ ਹਜ਼ਾਰ ਛੇ ਸੌ ਤੀਹ ਰੁਪਈਆ, ਤੇ ਉੱਪਰ ਤੁਸੀਂ ਡੇਟ ਦੇਖ ਰਹੇ ਹੋਗੇ ਫੋਨ ਦੇ ਉੱਤੇ, ਉਹ ਉਹੀ ਇਕੱਤੀ ਦਸੰਬਰ ਆ ਜਿਹੜੀ ਤੁਸੀਂ ਸੋਚੀ ਸੀਗੀ। ਪਹਿਲੀ ਟੈਕਨੀਕ ਤਾਂ ਇਹ ਹੋਗੀ ਕਿ ਤੁਸੀਂ ਵਿਜ਼ੂਅਲਾਈਜ਼ ਕਰਨਾ ਹੈਗਾ ਤੇ ਸੋਚਣਾ, ਉਸੇ ਬਾਰੇ ਸੋਚਣਾ, ਦਿਨ ਦੇ ਵਿੱਚ ਜਿੰਨੇ ਵਾਰ ਹੋ ਸਕੇ ਉਹਦੇ ਬਾਰੇ ਸੋਚਣਾ। ਦੂਸਰੀ ਆ, ਆਪਾਂ ਜਦੋਂ ਵੀ ਆਪਾਂ ਕੁਝ ਲਿਖਦੇ ਆਂਗੇ ਤਾਂ ਆਪਣੇ ਸਬਕੌਂਸ਼ੀਅਸ ਮਾਈਂਡ ਨੂੰ ਇਹ ਲੱਗਦਾ ਕਿ ਕੋਈ ਜ਼ਰੂਰੀ ਚੀਜ਼ ਆ ਜਿਹੜੇ ਆਪਾਂ ਲਿਖ ਰਹੇ ਆਂਗੇ। ਇਹ ਤਿੰਨ ਸੌ ਉਣਾਸੀ, ਨਿਕੋਲਾ ਟੈਸਲਾ ਇਹ ਟੈਕਨੀਕ ਨੂੰ ਯੂਜ਼ ਕਰਦਾ ਸੀਗਾ, ਜਿਹਨੇ ਬਿਜਲੀ ਦਾ ਇਜਾਦ ਕੀਤਾ, ਹੋਰ ਬਹੁਤ ਸਾਰੇ ਇਨਵੈਂਸ਼ਨ ਨੇ। ਉਹ ਬੰਦੇ ਨੇ ਇਹੋ ਜਿਹਾ ਇਨਵੈਂਟ ਕੀਤਾ ਸੀਗਾ ਕਿ ਬਿਨਾਂ ਕਿਸੇ ਤਾਰ ਤੋਂ, ਬਿਨਾਂ ਕਿਸੇ ਮੀਡੀਅਮ ਤੋਂ, ਬਿਨਾਂ ਵਾਇਰ ਤੋਂ ਇਲੈਕਟ੍ਰਿਸਿਟੀ ਨੂੰ ਟਰਾਂਸਫਰ ਕਰਨ ਦਾ ਮੈਟਰ ਲੱਭ ਲਿਆ ਸੀਗਾ। ਜਿਵੇਂ ਕਿ ਇੱਥੋਂ ਦੋ ਸੌ ਕਿਲੋਮੀਟਰ ਦੂਰ ਉਹਨੇ ਟਾਵਰ ਲਾਇਆ ਤੇ ਉਰੇ ਬੱਲਬ ਲਾਤਾ, ਤਾਂ ਉਰੇ ਬੱਲਬ ਜਗੂਗਾ ਉਹਦੇ ਉਸ ਜਿਹੜਾ ਟਰਾਂਸਫਾਰਮਰ ਜਾਂ ਕੋਈ ਵੀ ਟਾਵਰ ਆ ਉਹਦੇ ਨਾਲ। ਇਹੋ ਜਿਹੀਆਂ ਚੀਜ਼ਾਂ ਵੀ ਇਨਵੈਂਟ ਕੀਤੀਆਂ ਸੀ ਉਹਨੇ ਆਪਣੇ ਸਬਕੌਂਸ਼ੀਅਸ ਮਾਈਂਡ ਦੇ ਨਾਲ। ਜਿਹੜੇ ਹੋਟਲ ਦੇ ਵਿੱਚ ਜਾਂਦਾ ਸੀ, ਉਹ ਤਿੰਨ ਛੇ ਨੌਂ ਤਿੰਨ ਦੇ ਨਾਲ ਡਿਵਾਈਡ ਹੁੰਦੇ ਉਹ ਹੋਟਲ ਦੇ ਵਿੱਚ ਹੀ ਰਹਿੰਦਾ ਸੀਗਾ। ਉਹ ਕਮਰਾ ਜਿਹੜਾ ਹੁੰਦਾ ਸੀ, ਕਮਰੇ ਦਾ ਨੰਬਰ ਤਿੰਨ ਛੇ ਜਾਂ ਨੌਂ ਦੇ ਨਾਲ ਡਿਵਾਈਡ ਹੋਵੇ, ਉਹਦੇ ਵਿੱਚ ਹੀ ਰਹਿੰਦਾ ਸੀਗਾ। ਹੁਣ ਤਿੰਨ ਸੌ ਉਣਾਸੀ ਵਾਲਾ ਮੈਥਡ ਕੀ ਹੈਗਾ? ਤੁਸੀਂ ਪੈਨ ਕਾਪੀ ਲੈਣਾ, ਸਵੇਰੇ ਤਿੰਨ ਵਾਰ ਲਿਖਣਾ ਹੈਗਾ। ਅਗਰ ਕਿਸੇ ਨੂੰ ਕੈਂਸਰ ਦੀ ਬਿਮਾਰੀ ਹੈ, ਕੋਈ ਵੀ ਬਿਮਾਰੀ ਆ, ਕਿ ਮੈਂ ਬਿਲਕੁਲ ਠੀਕ ਆ, ਮੈਂ ਬਿਲਕੁਲ ਠੀਕ ਆ, ਮੈਂ ਬਿਲਕੁਲ ਠੀਕ ਆ। ਤਿੰਨ ਵਾਰ ਲਿਖਿਆ, ਇੱਕ ਲਾਈਨ ਛੱਡ ਕੇ ਛੇ ਵਾਰ ਲਿਖਣਾ, ਮੈਂ ਬਿਲਕੁਲ ਠੀਕ ਆ, ਮੈਂ ਬਿਲਕੁਲ ਠੀਕ ਆ, ਮੈਂ ਬਿਲਕੁਲ, ਮਤਲਬ ਜੋ ਵੀ ਬਿਮਾਰੀ ਹੈਗੀ ਉਹਦੇ ਬਾਰੇ ਲਿਖ ਲੈਣਾ ਵੀ ਮੈਂ ਬਿਲਕੁਲ ਠੀਕ ਆ, ਮੈਨੂੰ ਕੋਈ ਬਿਮਾਰੀ ਨਹੀਂ ਹੈਗੀ, ਮੇਰਾ ਬਾਡੀ ਪੂਰੀ ਓਕੇ ਆ। ਇਹ ਲਿਖਣਾਗਾ ਤਿੰਨ ਵਾਰ ਪਹਿਲਾਂ, ਲਾਈਨ ਛੱਡ ਕੇ ਛੇ ਵਾਰ ਫੇਰ, ਲਾਈਨ ਛੱਡ ਕੇ ਨੌ ਵਾਰ ਫੇਰ। ਸਵੇਰੇ ਲਿਖਣਾ, ਸ਼ਾਮ ਨੂੰ ਲਿਖਣਾ ਤੇ ਪੋਜ਼ਿਟਿਵ ਰਹਿਣਾਗਾ, ਜਿੰਨਾ ਪੋਜ਼ਿਟਿਵ ਹੋ ਸਕੇ।
ਅਗਰ ਕੋਈ ਤੁਹਾਨੂੰ ਗਾਲ ਵੀ ਕਰਦਾਗਾ ਤਾਂ ਉਹਨੂੰ ਮੁਸਕਰਾ ਕੇ ਇਗਨੋਰ ਕਰ ਦੇਣਾਗਾ। ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਦੇਖੋਗੇ, ਜਿੰਨੇ ਵੀ ਨੈਗੇਟਿਵ ਬੰਦੇ ਨੇ ਉਹ ਸਾਰੇ ਤੁਹਾਡੇ ਤੋਂ ਦੂਰ ਹੁੰਦੇ ਦੇਖਣਗੇ ਤੇ ਪੋਜ਼ਿਟਿਵ ਬੰਦੇ ਤੁਹਾਨੂੰ ਅਟਰੈਕਟ ਹੁੰਦੇ ਦੇਖਣ। ਤੀਜੀ ਟੈਕਨੀਕ ਦੇ ਵਿੱਚ ਤੁਸੀਂ ਪਾਣੀ ਦਾ ਗਲਾਸ ਲੈਣਾ ਹੈਗਾ, ਪਾਣੀ ਦੇ ਗਲਾਸ ਨੂੰ ਭਰ ਲੈਣਾ ਹੈਗਾ ਤੇ ਤੁਸੀਂ ਸੋਚਣਾ ਹੈਗਾ ਵੀ ਪੋਜ਼ਿਟਿਵਿਟੀ ਆ ਜਿਹੜੀ ਜੱਗ ਦੇ ਵਿੱਚੋਂ ਪਾਣੀ ਦੇ ਵਿੱਚ ਪੈ ਰਹੀ ਆ, ਉਹਨੂੰ ਪਾਣੀ ਦੇ ਗਲਾਸ ਨੂੰ ਐਦਾਂ ਹੱਥ ਦੇ ਵਿੱਚ ਫੜਨਾ, ਉਰੇ ਐਂ ਰੱਖ ਕੇ ਤੇ ਉਹਦੇ ਕਿ ਨਹੀਂ ਦੇਖਣਾ ਹੈਗਾ, ਦੇਖਣਾ ਵੀ ਇਹ ਕੋਈ ਸਪਿਰਚੁਅਲ ਵਾਟਰ ਆ, ਕੋਈ ਧਾਰਮਿਕ ਪਾਣੀ ਹੈਗਾ ਤੇ ਇਹਨੂੰ ਪੀ ਲੈਣਾ ਹੈਗਾ। ਧਾਰਮਿਕ ਵਾਟਰ ਦੇ ਨਾਲ ਇੱਕ ਗੱਲ ਯਾਦ ਆਈ, ਮੈਂ ਇੱਕ ਬੁੱਕ ਦੇ ਵਿੱਚ, ਇਸੇ ਬੁੱਕ ਦੇ ਵਿੱਚ ਪੜ੍ਹਿਆ ਸੀ, The Power of Subconscious Mind ਦੇ ਵਿੱਚ। ਉਹ ਕਹਿੰਦਾ ਵੀ ਮੇਰੇ ਪਿਤਾ ਨੂੰ ਇੱਕ ਭਿਆਨਕ ਬਿਮਾਰੀ ਸੀਗੀ, ਬਹੁਤ ਸਾਰੇ ਡਾਕਟਰਾਂ ਕੋਲ ਜਾ ਜਾ ਦੇਖ ਲਿਆ ਸੀ, ਉਹਨਾਂ ਦਾ ਇਲਾਜ ਨਹੀਂ ਹੋ ਰਿਹਾ ਸੀਗਾ। ਇਹ ਇੱਕ ਉਰੇ ਨਾ ਇੱਕ ਪਲੱਸ ਦਾ ਨਿਸ਼ਾਨ ਆ, ਜਿਵੇਂ ਚਰਚ ਵਾਲਿਆਂ ਦਾ ਹੁੰਦਾਗਾ, ਉਹ ਜਿਹੜਾ ਪਲੱਸ ਵਾਲਾ ਨਿਸ਼ਾਨ ਹੁੰਦਾਗਾ, ਵੀ ਉਹ ਵਾਲਾ ਉਰੋਂ ਮਿਲਦਾ, ਤੁਸੀਂ ਉਰੋਂ ਲੈ ਜਾਓ, ਉਹਦੇ ਨਾਲ ਕਰੋੜਾਂ ਬੰਦੇ ਠੀਕ ਹੋ ਗਏ। ਮੈਂ ਦਵਾਈ ਵੀ ਦੇਣਾ, ਦਵਾਈ ਵੀ ਲੈਂਦੇ ਰਹੋ, ਪਰ ਉਹਨੂੰ ਜ਼ਰੂਰ ਲੈ ਕੇ ਜਾਓ। ਤਾਂ ਉਹ ਮੁੰਡਾ ਜਾਂਦਾਗਾ, ਉਹ ਇੱਕ ਰਸਤੇ ਦੇ ਵਿੱਚੋਂ ਇੱਕ ਚੱਕਦਾਗਾ ਦੋ ਡੰਡੇ, ਉਹਨਾਂ ਨੂੰ ਵੈਲਡ ਕਰਾ ਲੈਂਦਾਗਾ ਏ ਤੇ ਆਪਣੇ ਪਿਓ ਨੂੰ ਕਹਿੰਦਾਗਾ ਵੀ ਇਹਦੇ ਨਾਲ ਲੱਖਾਂ ਕਰੋੜਾਂ ਲੋਕ ਠੀਕ ਹੋ ਗਏ, ਇਹਨੂੰ ਆਪਾਂ ਮੈਲਟ ਕਰਕੇ, ਛੋਟਾ ਜਿਹਾ ਹੁੰਦਾ ਐਡਾ ਕਿ ਵੀ ਆਪਾਂ ਇਹਨੂੰ ਮੈਲਟ ਕਰਕੇ ਛਾਂਪ ਬਣਵਾ ਲੈਂਦੇ ਆਗੇ ਤੇ ਇਹਦੇ ਨਾਲ ਤੁਸੀਂ ਠੀਕ ਹੋ ਜਾਓਗੇ। ਤਾਂ ਉਹ ਐਂ ਕਰਦੇ ਨੇ, ਮੈਲਟ ਕਰਕੇ ਉਹ ਬਣਵਾ ਲੈਂਦੇ ਨੇ ਤੇ ਆਉਣ ਵਾਲੇ ਸਾਲ ਦੇ ਵਿੱਚ ਜਿਹੜੇ ਡਾਕਟਰ ਕਹਿ ਰਹੇ ਸੀਗੇ ਵੀ ਇਹ ਤਾਂ ਮਹੀਨੇ ਦੋ ਮਹੀਨੇ ਦਾ ਮਹਿਮਾਨ ਹੈਗਾ, ਤਾਂ ਡਾਕਟਰ ਵੀ ਹੈਰਾਨ ਰਹਿ ਜਾਂਦੇ ਨੇਗੇ ਕਿ ਇਹ ਚਮਤਕਾਰ ਹੋ ਕਿਵੇਂ ਗਿਆ, ਇਹ ਖਤਮ ਹੀ ਹੋ ਗਈ ਬਿਮਾਰੀ ਜੜ ਤੋਂ। ਤਾਂ ਸਾਰੀ ਮਿੱਤਰੋ ਆਪਣੀ ਦਿਮਾਗ ਦੀ ਗੇਮ ਆ ਗਈ। ਤੁਸੀਂ ਇੱਕ ਐਕਸਪੈਰੀਮੈਂਟ ਅੱਜ ਹੀ ਕਰਕੇ ਦੇਖ ਲਿਓ, ਇਹ ਗੱਲ ਦਾ ਯਕੀਨ ਵੀ ਹੋ ਜਾਊਗਾ ਤੁਹਾਨੂੰ। ਸੌਵੋਗੇ ਜਦੋਂ ਆਪਣੇ ਦਿਮਾਗ ਨੂੰ ਜਦੋਂ ਜਮਾਂ ਨੀਂਦ ਆ ਰਹੀ ਹੋਊਗੀ, ਉਦੋਂ ਕਹਿ ਕੇ ਪਿਓ ਕਿ ਹੇ ਸਬਕੌਂਸ਼ੀਅਸ ਮਾਈਂਡ, ਮੈਂ ਤੇਰੀ ਤਾਕਤ ਨੂੰ ਜਾਣਦਾਗਾ ਤੇ ਮੈਂ ਚਾਹਣਾ ਕਿ ਮੈਂ ਸਵੇਰੇ ਸੱਤ ਵੱਜ ਕੇ ਪੈਂਤੀ ਮਿੰਟ ਤੇ ਉੱਠ ਖੜਾ, ਮੈਨੂੰ ਸੱਤ ਵੱਜ ਕੇ ਪੈਂਤੀ ਮਿੰਟ ਤੇ ਉਠਾ ਦੀ, ਮੈਂ ਕਿਤੇ ਜ਼ਰੂਰੀ ਕੰਮ ਜਾਣਾ। ਤਾਂ ਬਿਨਾਂ ਅਲਾਰਮ ਤੋਂ ਸੱਤ ਵੱਜ ਕੇ ਪੈਂਤੀ ਮਿੰਟ ਤੇ ਤੁਹਾਡੀ ਅੱਖਾਂ ਪੜਾਕ ਦੇਣੇ ਖੁੱਲ੍ਹ ਜਾਣਗੀਆਂ। ਮੈਂ ਡੇਲੀ ਕਰਕੇ ਪੈਣਾ, ਮੈਂ ਕਦੇ ਅਲਾਰਮ ਨਹੀਂ ਲਗਾਇਆ ਹੈਗਾ ਆਪਣੀ ਲਾਈਫ ਦੇ ਵਿੱਚ। ਜਦੋਂ ਮੈਂ ਇਹਦੇ ਬਾਰੇ ਜਾਣਨ ਲੱਗਿਆ, ਮੈਂ ਆਪਣੇ ਦਿਮਾਗ ਨੂੰ, ਸਬਕੌਂਸ਼ੀਅਸ ਮਾਈਂਡ ਨੂੰ ਕਹਿ ਕੇ ਪੈ ਜਾਣਾ ਗਾ ਤੇ ਮੈਨੂੰ ਸਵੇਰੇ ਉਨੇ ਵਜੇ ਹੀ ਉਠਾ ਦਿੰਦਾ ਗਾ। ਪੋਜ਼ਿਟਿਵਿਟੀ ਲਿਆ ਸਕਦੇ ਹੋ ਜ਼ਿੰਦਗੀ ਦੇ ਵਿੱਚ, ਪੈਸਾ ਕਮਾ ਸਕਦੇ ਹੋ, ਬੇਸ਼ੁਮਾਰ ਪੈਸਾ ਕਮਾ ਸਕਦੇ ਹੋਗੇ। ਬਹੁਤ ਸਾਰੇ ਤੁਸੀਂ ਕਦੇ ਦੇਖਿਆ ਹੋਵੇਗਾ ਕਿ ਦੋ ਬੰਦਿਆਂ ਦਾ ਇੱਕੋ ਜਿਹਾ ਬਿਜ਼ਨਸ ਹੁੰਦਾਗਾ, ਇੱਕ ਉਹਦੇ ਵਿੱਚ ਲੇਟ ਆਇਆ ਹੁੰਦਾ, ਜ਼ਿਆਦਾ ਗਰੋ ਕਰ ਜਾਂਦਾ, ਇੱਕ ਪੁਰਾਣੇ ਟਾਈਮ ਦਾ ਹੁੰਦਾਗਾ ਤਾਂ ਉਹ ਉਨੀ ਗਰੋ ਕਰ ਨਹੀਂ ਪਾਉਂਦਾ। ਉਹਦੇ ਪਿੱਛੇ ਦਾ ਕਾਰਨ ਕੀ ਆ? ਸਾਰੀ ਦਿਮਾਗ ਦੀ ਹੀ ਗੇਮ ਆ ਮਿੱਤਰੋ। ਯਕੀਨ ਹੋਣਾ ਚਾਹੀਦਾ ਤੁਹਾਨੂੰ। ਹੁਣ ਤੁਸੀਂ ਸੋਚ ਰਹੇ ਹੋਵੋ ਕਿ ਮੈਂ ਦਸ ਲੱਖ ਪੈਂਤੀ ਹਜ਼ਾਰ ਇਕੱਤੀ ਤਰੀਕ ਤੱਕ ਕਮਾ ਲੂੰਗਾ, ਪਰ ਤੁਸੀਂ ਯਕੀਨ ਹੀ ਨਹੀਂ ਕਰ ਪਾ ਰਹੇ ਹੈਗੇ ਕਿ ਕਮਾ ਲੂੰਗਾ ਕਮਾ ਲੂੰਗਾ, ਤਾਂ ਤੁਸੀਂ ਨਹੀਂ ਕਮਾ ਪਾਓਗੇ। ਸਭ ਤੋਂ ਪਹਿਲਾਂ ਦੇ ਵਿੱਚ ਰੂਲ ਹੁੰਦਾ ਕਿ ਯਕੀਨ ਕਰਨਾ ਆਪਣੇ ਆਪ ਤੇ ਕਿ ਮੈਂ ਯਾਰ ਕਮਾ ਲੂੰਗਾ, ਮੈਨੂੰ ਨਹੀਂ ਪਤਾ ਕਿਵੇਂ ਆਉਣਗੇ, ਮੈਂ ਕਮਾ ਲੂੰਗਾ, ਮੈਨੂੰ ਮੇਰੇ ਦਿਮਾਗ ਤੇ ਯਕੀਨ ਆ। ਇਸੇ ਇਸੇ ਯਕੀਨ ਨੂੰ ਦਬਾਉਣ ਦੇ ਲਈ ਮੈਂ ਤੁਹਾਨੂੰ ਕਿਹਾ ਸੀਗਾ ਕਿ ਤੁਸੀਂ ਰਾਤ ਨੂੰ ਪੈਣ ਲੱਗੇ ਸਬਕੌਂਸ਼ੀਅਸ ਮਾਈਂਡ ਨੂੰ ਕਹਿ ਕੇ ਪੈ ਜਾਓ ਕਿ ਮੈਨੂੰ ਸਵੇਰੇ ਇੰਨੇ ਵਜੇ ਉਠਾ ਦੀ, ਤਾਂ ਉਹਨੂੰ ਉਠਾ ਦੂਗਾ, ਤੁਹਾਨੂੰ ਯਕੀਨ ਹੋ ਜਾਊਗਾ ਇਹ ਗੱਲ ਤੇ, ਤੇ ਫਿਰ ਹੋਰ ਯਕੀਨ ਹੋ ਜਾਊਗਾ। ਤਾਂ ਮੈਂ ਆਪਣੀ ਜ਼ਿੰਦਗੀ ਦੇ ਵਿੱਚੋਂ ਪਿਛਲੇ ਸਾਲ ਤੋਂ ਇਹਨੂੰ ਇੰਪਲੀਮੈਂਟ ਕਰਦਾ ਆ ਰਿਹਾ, ਤਾਂ ਮੈਨੂੰ ਬਹੁਤ ਵਧੀਆ ਰਿਜ਼ਲਟ ਮਿਲ ਰਹੇ ਨੇ, ਤੁਹਾਨੂੰ ਵੀ ਬਹੁਤ ਵਧੀਆ ਰਿਜ਼ਲਟ ਮਿਲਣਗੇ। ਆਪਣੇ ਯਾਰਾਂ ਦੋਸਤਾਂ ਨਾਲ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਜੇ ਕਿਸੇ ਦੇ ਘਰੇ ਬਿਮਾਰੀ ਆ, ਕੈਂਸਰ ਹੈਗਾ, ਕੁਝ ਵੀ ਆ, ਉਹਦੀ ਜ਼ਿੰਦਗੀ 'ਚ ਜਿੰਨੇ ਵੀ ਦੁੱਖ ਨੇ ਉਹ ਸਾਰੇ ਖਤਮ ਹੋ ਜਾਣਗੇ, ਸਿਰਫ ਸਬਕੌਂਸ਼ੀਅਸ ਮਾਈਂਡ ਦੀ ਪਾਵਰ ਦੇ ਨਾਲ, ਆਪਣੇ ਦਿਮਾਗ ਦੇ ਨਾਲ।